ਹਾਂਜੀ ਕਿਸਾਨ ਵੀਰੋ, ਬਾਈ ਜੀ ਮਨੂਰ ਕੰਪਨੀ ਸੰਗਰੂਰ ਵਾਲਿਆਂ ਨੇ ਸੁਪਰ ਸੀਡਰ ਦੇਖੋ ਭਰਾਵੋ ਬਣਾਇਆ। ਜਿਵੇਂ ਆਪਾਂ ਪਹਿਲਾਂ ਕਹਿੰਦੇ ਆ ਨਾ ਸੁਪਰ ਸੀਡਰ ਨਾਲ ਬਿਜਾਈ ਵੇਲੇ ਵੀ ਸਾਡੇ ਕਣਕ ਦੇ ਦਾਣੇ ਜਾਂ ਕਿਸੇ ਵੀ ਹੋਰ ਫਸਲ ਦੇ ਬੀਜਣ ਲੱਗਿਆ ਉੱਚੇ ਨੀਵੇਂ ਹੋਸੇ ਰਹਿ ਜਾਂਦੇ ਆ, ਡੂੰਘੇ ਹੋ ਜਾਂਦੇ ਆ, ਜਾਂ ਵੀ ਸੈਟਿੰਗ ਨਹੀਂ ਬਹਿੰਦੀ ਹੈਗੀ ਵਾਹਣ ਦੇ ਅਕੋਰਡਿੰਗ, ਤਾਂ ਦੇਖੋ ਬਾਈ ਜੀ ਜੈਕ ਲਾਤਾ ਬਿਲਕੁਲ, ਕਿਵੇਂ ਮਰਜ਼ੀ ਆਪਾਂ ਬਾਈ ਪੋਰ ਵਾਲੇ ਉਸ ਨੂੰ ਉੱਚਾ ਨੀਵਾਂ ਕਰ ਸਕਦੇ ਆ। ਤੇ ਜੇਕਰ ਜੈਕ ਤੇ ਚਲਾਉਣਾ ਜੈਕ ਤੇ ਵੀ ਚੱਲੂ, ਜੇਕਰ ਉਹਨੂੰ ਮੈਨੂਅਲੀ ਸੈਟਿੰਗ ਕਰਨੀ ਹੈਗੀ ਤਾਂ ਤੁਸੀਂ ਉਵੇਂ ਵੀ ਉਹਨੂੰ ਕਰ ਸਕਦੇ ਹੋਗੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ 3 ਇਨ 1 ਆ ਇਹ ਬਾਈ। ਤੇ ਜੇਕਰ ਤੁਸੀਂ ਇਹਨੂੰ ਸੁਪਰ ਸੀਡਰ ਤੋਂ ਰੋਟਾਵੇਟਰ, ਜ਼ੀਰੋ ਡਰਿੱਲ ਤੇ ਬਾਈ ਆਪਾਂ ਕਹਿ ਦਈਏ ਵੀ ਰੋਟਾਵੇਟਰ ਬਣਾਉਣਾ, ਤਾਂ ਸਿਰਫ 1 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਬਣ ਜੂ। ਤੇ ਤੁਹਾਨੂੰ ਜਿਹੜੀ ਜੈਕ ਵਾਲੀ ਤਕਨੀਕ ਆ ਕਿਵੇਂ ਲੱਗੀ? ਆਹ ਦੇਖੋ ਬਾਈ, ਦੋ ਪਿੰਨਾਂ ਕੱਢਣੀਆਂ ਨੇ ਸਿਰਫ, ਤੇ ਦੋ ਪਿੰਨਾਂ ਹੀ ਇੱਧਰਲੇ ਪਾਸੇ ਨੇ, ਕੋਈ ਨਟ ਖੋਲ੍ਹਣ ਦੀ ਲੋੜ ਨਹੀਂ, ਕੋਈ ਹਥੌੜੀ ਚੱਕਣ ਦੀ ਲੋੜ ਨਹੀਂ ਹੈਗੀ। 1 ਮਿੰਟ ਦੇ ਸਮੇਂ ਤੋਂ ਪਹਿਲਾਂ ਪਹਿਲਾਂ ਹੀ ਸੁਪਰ ਸੀਡਰ ਤੋਂ ਰੋਟਾਵੇਟਰ ਅਲੱਗ ਬਣ ਜੂ, ਜ਼ੀਰੋ ਡਰਿੱਲ ਅਲੱਗ ਬਣ ਜੂ, ਤੇ ਭਰਾਵੋ ਜਿਹੜਾ ਆਪਾਂ ਕਹਿ ਦਈਏ ਵੀ ਸੁਪਰ ਸੀਡਰ ਆ ਜਿਹੜਾ ਉਹ ਅਲੱਗ ਰਹਿ ਜੂ। ਦੇਖੋ ਬਾਈ ਕਿਵੇਂ ਲੱਗਿਆ। ਤੇ ਇਹਦੇ ਵਿੱਚ ਅਜਿਹੀਆਂ ਵਿਸ਼ੇਸ਼ਤਾਵਾਂ ਪਾਈਆਂ ਨੇ ਜਿਹੜੀਆਂ ਤੁਹਾਨੂੰ ਕਿਸੇ ਹੋਰ ਸੁਪਰ ਸੀਡਰ ਦੇ ਵਿੱਚ ਮਿਲਣੀਆਂ ਨਹੀਂ ਹੈਗੀਆਂ। ਆਜੋ ਇਹਦਾ ਕਰਦੇ ਆ ਪੂਰਾ ਫੁੱਲ ਰਿਵਿਊ ਮਨੂਰ ਐਗਰੀ ਵਰਕਸ ਸੰਗਰੂਰ ਵਾਲੇ ਵੀਰਾਂ। ਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ ਅੱਜ ਪਹੁੰਚਿਆਂਗੇ ਬਾਈ ਜੀ ਆਪਾਂ ਮਨੂਰ ਐਗਰੋ ਇੰਡਸਟਰੀ ਦੇ ਵਿੱਚ ਸੰਗਰੂਰ, ਜਿੱਥੇ ਕਿਸਾਨ ਭਰਾ ਲੈ ਸਕਦੇ ਆ ਬਾਈ 50 ਤੋਂ ਲੈ ਕੇ 80% ਸਬਸਿਡੀ ਦਾ ਲਾਹਾ। ਤੇ ਮੈਂ ਖਾਸ ਤੌਰ ਤੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾਗਾ ਵੀ ਜਿਹੜੀਆਂ ਆਪਾਂ ਤੁਹਾਨੂੰ ਖੂਬੀਆਂ ਭਰਾਵੋ ਇਸ ਸੁਪਰ ਸੀਡਰ ਦੇ ਵਿੱਚ ਦਿਖਾਵਾਂਗੇ, ਜਿਹੜਾ ਕਿ ਭਰਾਵੋ ਇਹ 3 ਇਨ 1 ਹੈ, 1 ਮਿੰਟ ਦੇ ਵਿੱਚ ਵਿੱਚ ਜਾਂ ਕਹਿ ਲਈਏ ਵੀ 1 ਮਿੰਟ ਤੋਂ ਪਹਿਲਾਂ ਪਹਿਲਾਂ ਬਾਈ ਇਹ ਸੁਪਰ ਸੀਡਰ ਤੋਂ ਰੋਟਾਵੇਟਰ ਤੇ ਜ਼ੀਰੋ ਡਰਿੱਲ ਆ ਜਿਹੜਾ ਇਹ ਬਾਈ ਜੀ ਬਣ ਜਾਣਾ ਹੈ। ਹੁਣ ਜੇਕਰ ਆਪਾਂ ਬਾਈ ਇਹਦੀ ਗੱਲ ਕਰੀਏ, ਪਹਿਲਾਂ ਤੁਹਾਨੂੰ ਆਪਾਂ ਇਹਨੂੰ ਇੱਕ ਵਾਰੀ ਆਲੇ ਦੁਆਲੇ ਦਿਖਾ ਦਈਏ ਤੇ ਨਾਲ ਹੀ ਇਹਦੀਆਂ ਖੂਬੀਆਂ ਦੀ ਗੱਲਬਾਤ ਕਰਨੀ ਆ ਵੀ ਕੰਪਨੀ ਨੇ ਜਿਹੜੀ ਸਭ ਤੋਂ ਵੱਡੀ ਖੂਬੀ ਇਹਦੇ ਵਿੱਚ ਕੀ ਕੀਤੀ ਹੈ। ਇਹਦੇ ਵਿੱਚ ਭਰਾਵੋ ਆਹ ਜੈਕ ਸਿਸਟਮ ਲਾਤਾ ਇੱਥੇ, ਇਹ ਮੈਨੂਅਲੀ ਵੀ ਹੈ ਤੇ ਜੈਕ ਵਾਲਾ ਵੀ ਹੈ। ਜੈਕ ਵਾਲਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦਾ ਸਭ ਤੋਂ ਵੱਡਾ ਕੰਮ ਕੀ ਹੈ ਵੀ ਜਿਹੜੇ ਆਹ ਬੀਜ ਪੈਂਦੇ ਨੇ, ਜਿਵੇਂ ਕਈ ਵਾਰ ਕੋਈ ਵੀਰ ਕਹਿ ਜਾਂਦਾ ਵੀ ਯਾਰ ਸਾਡੇ ਵਾਹਣ ਦੇ ਅਕੋਰਡਿੰਗ ਬੀਜ ਆ ਜਿਹੜਾ ਹੋਸਾ ਪੈ ਗਿਆ ਜਾਂ ਬੀਜ ਡੂੰਘਾ ਪੈ ਗਿਆ ਜਾਂ ਬੀਜ ਸਹੀ ਨਹੀਂ ਪਿਆ, ਹਨਾ, ਤਾਂ ਇਹਨੂੰ ਤੁਸੀਂ ਆਪਦੇ ਹਿਸਾਬ ਨਾਲ ਬੀਜ ਦੀ ਐਡਜਸਟਮੈਂਟ ਕਰਕੇ ਜੈਕ ਨਾਲ ਬੰਦਾ ਉੱਪਰੋਂ ਬੈਠਾ ਹੋਇਆ ਜਿਹੜੇ ਆਹ ਬੀਜ ਪਾਉਣ ਵਾਲੇ ਆਪਾਂ ਕਹੀਏ ਬਾਈ ਬਲੇਡ ਨੇ, ਇਹਨਾਂ ਨੂੰ ਉੱਪਰ ਨੀਚੇ ਜਿਹੜਾ ਪੋਰਾਂ ਨੂੰ ਕਰ ਸਕਦਾ ਹੈਗਾ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ 1 ਮਿੰਟ ਦੇ ਵਿੱਚ ਵਿੱਚ ਇਹ ਰੋਟਾਵੇਟਰ, ਸੁਪਰ ਸੀਡਰ ਤੇ ਜ਼ੀਰੋ ਡਰਿੱਲ ਬਣ ਜੂ। ਆਹ ਦੇਖ ਲਓ ਭਰਾਵੋ, ਪਿੰਨ ਸਿਸਟਮ ਆ, ਕੋਈ ਤੁਹਾਨੂੰ ਪਾਨਾ ਚੱਕਣ ਦੀ ਲੋੜ ਨਹੀਂ ਪੈਣੀ, ਕੋਈ ਨਟ ਬੋਲਟ ਖੋਲ੍ਹਣ ਦੀ ਲੋੜ ਨਹੀਂ ਪੈਣੀ, ਸਿਰਫ ਪਿੰਨਾਂ ਖੋਲ੍ਹੋ ਤੇ ਇਹਨੇ 1 ਮਿੰਟ ਦੇ ਵਿੱਚ ਵਿੱਚ ਬਣ ਜਾਣਾ। ਇਸੇ ਕਰਕੇ ਇਹਨੂੰ ਕਿਹਾ 3 ਇਨ 1।
ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਆ ਬਾਈ, ਨਹੀਂ ਹਰੇਕ ਸੁਪਰ ਸੀਡਰ ਦੇ ਵਿੱਚ ਤਿੰਨ ਗੇਅਰ ਹੁੰਦੇ ਨੇ, ਦੋ ਗੇਅਰ ਦੂਜੇ ਪਾਸੇ ਹੋ ਗਏ ਤੇ ਇੱਕ ਗੇਅਰ ਹੁੰਦਾ ਬਾਈ ਇੱਧਰਲੇ ਪਾਸੇ। ਇੱਧਰਲੇ ਪਾਸਿਓਂ ਭਰਾਵੋ ਇਹਨਾਂ ਨੇ ਇੱਕ ਗੇਅਰ ਚੱਕਤਾ। ਉਹਦਾ ਕਾਰਨ ਕੀ ਹੈ ਵੀ ਜਮਾਂ ਵੱਟ ਦੇ ਨਾਲ ਨਾਲ ਜਿਹੜਾ ਆਹ ਪੋਰ ਆਗਾ, ਇਹ ਪੋਰ ਨੇ ਬਾਈ ਦਾਣੇ ਪਾਉਣੇ ਆ ਤੇ ਗੇਅਰ ਇੱਕ ਘਟਾਉਣ ਦੇ ਨਾਲ ਤੁਹਾਡਾ ਜਿਹੜਾ ਜਦੋਂ ਤੁਸੀਂ ਇਹਦੀ ਸਰਵਿਸ ਕਰਾਉਣੇ ਹੋ, ਸਰਵਿਸ ਵੇਲੇ ਇੱਕ ਗੇਅਰ ਦੀ ਸਰਵਿਸ ਦਾ ਜਿਹੜਾ ਖਰਚਾ ਵੀ ਘਟ ਗਿਆ। ਵੈਸੇ ਕੰਪਨੀ ਨੇ ਨਾਲ ਇੱਕ ਆਹ ਪੋਰ ਵੀ ਦੇਤਾ, ਜੇਕਰ ਇਹਨੂੰ ਵਰਤਣਾ ਵਰਤ ਲਓ, ਨਹੀਂ ਵਰਤਣਾ ਤਾਂ ਇਕੱਲਾ ਜਿਹੜਾ ਆਹ ਪੋਰ ਹੈਗਾ ਇੱਧਰਲੇ ਪਾਸੇ ਵਾਲਾ, ਇਹ ਤੁਹਾਡਾ ਬਾਈ ਡੰਗ ਜਿਹੜਾ ਸਾਰੀ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਮੈਂ ਨਾਲ ਹੀ ਗੱਲ ਦੱਸਾਂ ਵੀ ਜਿਹੜੇ ਇੱਧਰਲੇ ਪਾਸੇ ਬਾਈ ਜਿਹੜੇ ਇਹਦੇ ਬੈਰਿੰਗ ਆ ਜਾਂਦੇ ਆ ਹਨਾ, ਸੈਂਟਰਲ ਰੂਲ ਦੇ ਜਿਹੜੇ ਆਮ ਬੈਰਿੰਗ ਚੱਕਤੇ ਬਾਈ, ਜਿਵੇਂ ਬਾਈ ਮੂਹਰਲੇ ਪਾਸੇ ਵਾਲੇ ਇਹਦੇ ਬੈਰਿੰਗ ਹੁੰਦੇ ਸੀ ਨਾ ਹੱਬ ਐਕਸਲ ਦੇ, ਉਹਦੇ ਵਾਂਗੂ ਇਹਦੇ ਸੀਲ ਪਾਤੀ, ਜਿਹਦੇ ਕਾਰਨ ਤੁਸੀਂ ਇਹਨੂੰ ਜਦੋਂ ਕੱਦੂ ਦੇ ਵਿੱਚ ਵੀ ਚਲਾਉਣਾ ਤਾਂ ਕੱਦੂ ਦੇ ਵਿੱਚ ਇਹਨੇ ਬਿਲਕੁਲ ਵੀ ਖਰਾਬ ਨਹੀਂ ਹੋਣਾ। ਤੇ ਤੁਹਾਡਾ ਜਿਹੜਾ ਐਕਸਟਰਾ ਜਿਵੇਂ ਘਸਾਈ ਤੇ ਰੁਪਈਆ ਲੱਗ ਜਾਂਦਾ, ਕੋਈ ਬੈਰਿੰਗ ਖਰਾਬ ਹੋ ਜਾਂਦੇ ਹੈਗੇ, ਉਹ ਤੁਹਾਡਾ ਬਾਈ ਜਿਹੜਾ ਕੰਮ ਆ ਚੱਕਿਆ ਗਿਆ। ਤੇ ਉਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਤੁਸੀਂ ਕੋਈ ਵੀ ਸੁਪਰ ਸੀਡਰ ਲੈਣ ਜਾਓ, ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਧਿਆਨ ਰੱਖਿਓ। ਆਹ ਸਾਈਡਾਂ ਤੇ ਦੇਖੋ ਹਰੇਕ ਦੇ ਬਾਈ ਇੱਥੇ ਤਿੰਨ ਤਿੰਨ ਉਂਗਲਾਂ ਦਾ ਜਾਂ ਚਾਰ ਚਾਰ ਉਂਗਲਾਂ ਦੀ ਸਾਈਡਾਂ ਤੇ ਦੋਨੇ ਪਾਸੇ ਜਗ੍ਹਾ ਹੁੰਦੀ ਹੈ। ਉਹਦੇ ਕਾਰਨ ਕੀ ਆ ਬਾਈ, ਇੱਥੇ ਨਾ ਪਰਾਲੀ ਫਸ ਜਾਂਦੀ ਆ। ਕੰਪਨੀ ਨੇ ਦੋਨੇ ਪਾਸੇ ਬਾਈ ਤਿੰਨ ਤਿੰਨ ਬਲੇਡ ਐਕਸਟਰਾ ਲਾਤੇ, ਜਿਹੜੀ ਸਾਈਡਾਂ ਤੇ ਪਰਾਲੀ ਫਸ ਜਾਂਦੀ ਸੀ, ਉਹ ਪਰਾਲੀ ਫਸਣ ਵਾਲਾ ਭਰਾਵੋ ਇਹਨਾਂ ਨੇ ਕੰਮ ਹੀ ਚੱਕਤਾ। ਕਿਉਂ ਤਿੰਨ ਤਿੰਨ ਬਲੇਡ ਐਕਸਟਰਾ ਹੋ ਗਏ, ਛੇ ਬਲੇਡ ਟੋਟਲ ਨੇ ਜਿਹੜੇ ਭਰਾਵੋ ਉਹ ਐਕਸਟਰਾ ਲੱਗ ਚੁੱਕੇ ਨੇ ਬਾਈ ਜੀ। ਤੇ ਹੋਰ ਵੀ ਇਹਦੇ ਵਿੱਚ ਜਿਵੇਂ ਤੁਹਾਨੂੰ ਦਿਖਾਉਣੇ ਆ ਬਾਈ, ਜਿਵੇਂ ਆਹ ਪੂਰਾ ਜਿਹੜਾ ਅੱਗੇ ਪਾਸਿਓਂ ਆਪਾਂ ਕਹੀਏ ਵੀ ਪੂਰਾ ਹੈਵੀ ਡਿਊਟੀ ਬਣਾਤਾ, ਪੂਰਾ ਵਧੀਆ ਓਕੇ ਆ, ਗੇਅਰ ਗੂਰ ਵਾਲਾ ਸਿਸਟਮ ਬਾਈ ਪੂਰਾ ਵਧੀਆ ਆਪਾਂ ਕਹੀਏ ਵੀ ਓਕੇ ਕਰਤਾ ਕੰਮ। ਤੇ ਹੁਣ ਨਾਲ ਹੀ ਜਿਹੜਾ ਤੁਹਾਨੂੰ ਆਹ ਮਗਰਲੇ ਪਾਸਿਓਂ ਦਿਖਾਉਣਾ ਬਾਈ, ਜਿਹੜਾ ਬੇਲਰ ਦੇ ਉੱਪਰ ਸ਼ੌਕਰ ਲੱਗਿਆ ਪਿਆ, ਇਹ ਪੂਰਾ ਹੈਵੀ ਡਿਊਟੀ ਆ। ਨਹੀਂ ਇਹ ਤੁਸੀਂ ਕਿਤੇ ਵੀ ਦੇਖੋਗੇ ਆਮ ਹੀ ਜਿਹੜਾ ਰੋਟਾਵੇਟਰ ਵਾਲਾ ਸ਼ੌਕਰ ਆਗਾ ਉਹ ਇੱਥੇ ਲਾਇਆ ਪਿਆ ਹੁੰਦਾਗਾ, ਤੇ ਇਹ ਜਿਹੜਾ ਪੂਰਾ ਵਧੀਆ ਬਾਈ ਹੈਵੀ ਡਿਊਟੀ ਦੇ ਵਿੱਚ ਆ, ਪੂਰਾ ਹੀ ਬਹੁਤ ਜ਼ਿਆਦਾ ਵਧੀਆ। ਤੇ ਜੇਕਰ ਪੋਰਾਂ ਵਾਲੇ ਆਪਾਂ ਇਹਦੀ ਸਪਰਿੰਗਾਂ ਦੀ ਗੱਲ ਕਰੀਏ, ਜਿਹੜੀਆਂ ਪਾਈਪਾਂ ਹੁੰਦੀਆਂ ਨੇ ਹਨਾ, ਇਹਦੇ ਵਿੱਚ ਦੇਖੋ ਤੁਸੀਂ ਬਾਈ ਸਪਰਿੰਗ ਪਾਏ ਪਏ ਨੇ। ਜਿਵੇਂ ਧੁੱਪ ਦੇ ਵਿੱਚ ਕੀ ਹੁੰਦਾ, ਕਈ ਵਾਰ ਆਪਣਾ ਸੁਪਰ ਸੀਡਰ ਧੁੱਪੇ ਖੜਾ ਗਾ ਹਨਾ, ਤਾਂ ਨਾਰਮਲੀ ਇਹ ਕੀ ਆ ਵੀ ਢਿੱਲੇ ਜਿਹੇ ਹੋ ਜਾਂਦੇ ਹੈਗੇ। ਇਹਦੇ ਵਿੱਚ ਸਪਰਿੰਗ ਪਾਏ ਹੋਣ ਕਰਕੇ ਇਹਨੇ ਬਿਲਕੁਲ ਵੀ ਲਚਕ ਨਹੀਂ ਦੇਣੀ ਤੇ ਜਿੰਨੀ ਇਹਦੀ ਮਜ਼ਬੂਤੀ ਆ ਓਨੀ ਮਜ਼ਬੂਤੀ ਹੈਗੀ। ਤੇ ਐਂ ਨਹੀਂ ਹੈਗਾ ਵੀ ਆਮ ਹੀ ਇਹ ਨਿਕਲੀ ਜਾਊਗਾ, ਜਿਵੇਂ ਬਹੁਤੇ ਤੁਸੀਂ ਜਾ ਕੇ ਦੇਖਦੇ ਹੋਗੇ ਪਾਈਪਾਂ ਦੀਆਂ ਵਿੱਚੋਂ ਨਿਕਲਦੀਆਂ ਫਿਰਦੀਆਂ ਹੁੰਦੀਆਂ ਨੇ ਹਨਾ, ਪਾਈਪ ਜਿਹੀ ਖਿੰਡ ਜਾਂਦੀ ਆ। ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਭਰਾਵੋ ਤੁਹਾਨੂੰ ਇਹਦੇ ਵਿੱਚ ਦਿੱਕਤ ਨਹੀਂ ਆਉਣੀ। ਤੇ ਉਸ ਤੋਂ ਬਾਅਦ ਗੱਲ ਤੁਹਾਨੂੰ ਹੋਰ ਕਰਦਾ, ਜਿਹੜੀ ਗੱਲ ਆ ਗਈ ਆਪਣੀ ਇਹ ਪਿਸਤੌਲ ਵਾਲੇ ਲੀਵਰ ਦੀ। ਪਿਸਤੌਲ ਵਾਲਾ ਲੀਵਰ ਦਿਖਾਉਣਾ ਤੁਹਾਨੂੰ। ਆ ਇਹਦੇ ਇੱਧਰਲੇ ਪਾਸੇ ਬਾਈ ਜੀ ਐਂ ਇਹਨੂੰ ਖੁੱਲਦਾ ਕਰਤਾ, ਦੇਖੋ।
ਇਹਨੂੰ ਆਪਾਂ ਵੱਧ ਘੱਟ ਕਰ ਸਕਦੇ ਹਾਂ। ਕਈ ਵਾਰ ਕਿਸੇ ਵੀਰ ਨੇ ਕੋਈ ਮੰਨ ਲਓ ਕੋਈ ਵੱਡੀ ਫਸਲ ਜਾਂ ਕੋਈ ਹੋਰ ਮੋਟੇ ਦਾਣੇ ਵਾਲੀ ਫਸਲ ਵੀ ਬੀਜਣੀ ਆ, ਤਾਂ ਉਹ ਇਸ ਪਿਸਤੌਲ ਨਾਲ ਤੁਸੀਂ ਇਹਦੀ ਸੈਟਿੰਗ ਕਰਕੇ ਇਸ ਤਰ੍ਹਾਂ ਇਹਨੂੰ ਜਿਹੜਾ ਹੈਗਾ ਇਹਦੇ ਵਿੱਚ ਬੀਜ ਸਕਦੇ ਹੋ। ਤੇ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀ ਬਾਈ, SS ਦੀਆਂ ਸਟੀਲ ਡਿਸਕਾਂ ਨੇ ਪੂਰੀਆਂ ਵਧੀਆ ਹੈਵੀ ਡਿਊਟੀ ਦੇ ਵਿੱਚ, ਜਿਹੜੀਆਂ ਆਪਾਂ ਕਹੀਏ ਵੀ ਕਦੇ ਵੀ ਨਾ ਖਰਾਬ ਹੋਣ ਵਾਲੀ ਉਸ ਦੇ ਵਿੱਚ ਨੇ। ਪੂਰਾ ਵਧੀਆ ਇਹਨਾਂ ਨੇ ਮਲਾਈ ਵਾਂਗੂ ਜਿੱਥੋਂ ਦੀ ਦਾਣਾ ਡੇਗਣਾ, ਪੂਰਾ ਵਧੀਆ ਓਕੇ ਕੁਆਲਿਟੀ ਦੇ ਵਿੱਚ ਆ। ਤੇ ਬਾਕੀ ਆ ਜਿਹੜੇ ਪੋਰ ਵਗੈਰਾ ਨੇ, ਸਾਰਾ ਇੱਕ ਉਹ ਹੈਗਾ, ਕੋਈ ਇਹਦੇ ਵਿੱਚ ਕੋਈ ਵਾਧੂ ਘਾਟੂ ਐ ਨਹੀਂ ਹੈਗਾ ਵੀ ਫੇਰ ਬਦਲ ਕੀਤਾ ਪਿਆ ਜਾਂ ਕੁਝ ਵੀ ਹੈਗਾ। ਤੇ ਬਾਕੀ ਜਿਹੜੇ ਵੀ ਕਿਸਾਨ ਵੀਰਾਂ ਨੇ ਲੈਣਾ ਇਹਨੂੰ, ਉਹ ਤੁਸੀਂ 50 ਤੋਂ 80% ਜਿਹੜੀ ਸਬਸਿਡੀ ਦਾ ਲਾਹਾ ਭਰਾਵੋ ਚੁੱਕ ਸਕਦੇ ਹੋਗੇ। ਤੇ ਬਾਕੀ ਜਿਹੜੀਆਂ ਜਿਹੜੀਆਂ ਆਪਾਂ ਤੁਹਾਨੂੰ ਇਹਦੇ ਵਿੱਚ ਖੂਬੀਆਂ ਦੱਸੀਆਂ ਨੇਗੀਆਂ, ਇੱਕ ਵਾਰੀ ਦੁਬਾਰਾ ਤੋਂ ਫੇਰ ਮੋਟੀਆਂ ਮੋਟੀਆਂ ਗਿਣਾ ਦਿੰਦੇ ਆ ਬਾਈ ਜੀ। ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪਰਾਲੀ ਫਸਣ ਵਾਲਾ ਜਿਹੜਾ ਕੰਮ ਹੈਗਾ, ਉਹ ਇਹਦੇ ਵਿੱਚੋਂ ਖਤਮ ਕਰਤਾ। ਜਿਹੜੇ ਸਾਈਡਾਂ ਤੇ ਤਿੰਨ ਤਿੰਨ ਐਕਸਟਰਾ ਜਿਹੜੇ ਬਲੇਡ ਨੇ, ਉਹ ਲਾਤੇ ਬਾਈ। ਉਦੋਂ ਬਾਅਦ ਜਿਹੜੇ ਬਾਈ ਸੈਂਟਰ ਰੂਲ ਦੇ ਜਿਹੜੇ ਆਮ ਬੈਰਿੰਗ ਨੇਗੇ, ਉਹ ਚੱਕਤੇ ਤੇ ਉੱਥੇ ਮੂਹਰਲੇ ਰੂਲੇ ਵਾਂਗੂ ਬਾਈ ਹੱਬ ਐਕਸਲ ਸੀਲ ਪਾਤੀ, ਜਿਹਦੇ ਕਾਰਨ ਕੀ ਹੈ ਵੀ ਇਹਨੇ ਪੂਰਾ ਵਧੀਆ ਚੱਲਣਾ ਤੇ ਕੱਦੂ ਕਰਨ ਦੇ ਵਿੱਚ ਜਿਹੜੀ ਕੋਈ ਵੀ ਇਹਨੂੰ ਪ੍ਰੋਬਲਮ ਨਹੀਂ ਆਉਣੀ ਹੈਗੀ ਤੁਹਾਨੂੰ। ਤੇ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਬਾਈ, ਇਹਦੇ ਕਲੱਚ ਵਗੈਰਾ ਹੋ ਗਏ ਜਾਂ ਉਹ ਹੋ ਗਏ ਹਨਾ, ਜਿੱਥੋਂ ਦੀ ਪੋਰ ਵਗੈਰਾ ਵੀ ਪੈਂਦਾ ਹੁੰਦਾ, ਉੱਥੇ ਲੀਵਰ ਵਗੈਰਾ ਲਾਤਾ ਵੀ ਉਹਨੂੰ ਤੁਸੀਂ ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰਕੇ ਕੋਈ ਜਿਹੜੀ ਮੋਟੇ ਪਤਲੇ ਦਾਣੇ ਵਾਲੀ ਜੋ ਵੀ ਫਸਲ ਤੁਸੀਂ ਉਹ ਕਰਨੀ ਆ, ਉਹਦੇ ਅਕੋਰਡਿੰਗ ਵੀ ਇਹਨੂੰ ਐਡਜਸਟ ਇਹਦਾ ਕਰ ਸਕਦੇ ਹੋ। ਜਿਵੇਂ ਆਹ ਪੋਰ ਪਾਈਪਾਂ ਵਗੈਰਾ ਆ ਗਈਆਂ, ਇਹਨਾਂ ਦੇ ਵਿੱਚ ਸਟੀਲ ਦੀਆਂ ਤਾਰਾਂ ਵਗੈਰਾ ਆ ਗਈਆਂ, ਸਾਰਾ ਪੂਰਾ ਵਧੀਆ ਓਕੇ ਆ। ਬਾਕੀ ਇੱਕ ਵਾਰੀ ਮੈਂ ਕਹਿੰਦਾ ਵੀ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਜਾਂਦੇ ਹੋ, ਜੋ ਕਿਸਾਨ ਵੀਰ ਨੇ ਜਦੋਂ ਕੋਈ ਚੀਜ਼ ਲੈਣੀ ਹੁੰਦੀ ਹੈਗੀ ਤਾਂ ਕਿਸਾਨ ਵੀਰ ਆ ਕੇ ਦੇਖਦਾ ਜਾਂ ਕਿਤੇ ਵੀ ਜਾਂਦਾ ਗਾ, ਤਾਂ ਇੱਕ ਵਾਰੀ ਤੁਸੀਂ ਜਿਹੜੀਆਂ ਇਹ ਖੂਬੀਆਂ ਨੇ ਜ਼ਰੂਰ ਦੇਖਿਓ। ਜਿਵੇਂ ਤੁਹਾਨੂੰ ਆਹ ਆਪਾਂ ਦਿਖਾਇਆ ਬਾਈ ਜੀ, ਸਪੈਸ਼ਲ ਜਿਹੜਾ ਇਹਦੇ ਇੱਥੇ ਜੈਕ ਸਿਸਟਮ ਲਾਤਾ ਹਨਾ, ਵੀ ਜਦੋਂ ਵੀ ਤੁਸੀਂ ਆਪਦੇ ਬਿਜਾਈ ਕਰਨੀ ਆ ਫਸਲ ਦੀ ਤਾਂ ਇਹਨੂੰ ਉੱਚਾ ਨੀਵਾਂ ਆਪਦੇ ਅਕੋਰਡਿੰਗ ਡੂੰਘਾਈ ਕਰ ਸਕਦੇ ਹੋ। ਜਿਹੜਾ ਕਿਸਾਨ ਵੀਰ ਕਹਿ ਦਿੰਦੇ ਸੀਗੇ ਵੀ ਯਾਰ ਸਾਡੀ ਫਸਲ ਆ ਜਿਹੜੀ ਉਹ ਡੂੰਘੀ ਬੀਜੀ ਗਈ ਜਾਂ ਹੋਸੀ ਬੀਜੀ ਗਈ ਜਾਂ ਉਹਦੀ ਬੀਜਣ ਦੀ ਕਿਤੇ ਵੀ ਸੈਟਿੰਗ ਨਹੀਂ ਆਈ, ਤਾਂ ਉਹਨੂੰ ਇਸ ਅਕੋਰਡਿੰਗ ਸੈਟਿੰਗ ਕਰ ਸਕਦੇ ਹੋ। ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਆਹ ਜਿਹੜਾ ਸਾਰੀ ਚੀਜ਼ ਜਿਹੜੀ ਬੀਜ ਪਾਉਣ ਲਈ, ਖਾਦ ਪਾਉਣ ਲਈ, ਇਹਦੀ ਜੋ ਵੀ ਤੁਸੀਂ ਐਡਜਸਟਮੈਂਟ ਕਰਨੀ ਆ ਵੱਧ ਘੱਟ, ਉਹ ਤੁਸੀਂ ਇੱਥੋਂ ਕਰ ਸਕਦੇ ਹੋ। ਤੇ ਉੱਪਰ ਆ ਬਕਸਾ ਦਿੱਤਾ ਪਿਆ। ਤੇ ਇੱਕ ਵਾਰੀ ਜਦੋਂ ਮਨੂਰ ਕੰਪਨੀ ਦੇ ਵਿੱਚ ਆਉਂਗੇ ਜਾਂ ਕਿਸੇ ਵੀ ਹੋਰ ਕੰਪਨੀ ਦੇ ਵਿੱਚ ਜਾਓਗੇ, ਤਾਂ ਜਿਹੜੀਆਂ ਤੁਹਾਨੂੰ ਆਪਾਂ ਇਹਦੀਆਂ ਫੈਸਿਲਿਟੀਆਂ ਦੱਸੀਆਂ ਨੇ, ਇੱਕ ਵਾਰੀ ਭਰਾਵੋ ਉਹ ਜ਼ਰੂਰ ਮਿਲਾ ਕੇ ਦੇਖਿਓ। ਬਾਕੀ ਉੱਪਰ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ, thank you.